ਜ਼ਿੰਦਗੀ ਵਿੱਚ ਮਿਹਨਤ ਕਰਨਾ ਮੁਸ਼ਕਲ ਨਹੀਂ ਹੁੰਦਾ, ਮੁਸ਼ਕਲ ਉਹ ਪਲ ਹੁੰਦਾ ਹੈ ਜਦੋਂ ਬਾਰ-ਬਾਰ ਕੀਤੀ ਮਿਹਨਤ ਦੇ ਬਾਵਜੂਦ ਵੀ ਨਤੀਜਾ ਜ਼ੀਰੋ ਰਹਿ ਜਾਂਦਾ ਹੈ। 2 ਵਾਰ, 5 ਵਾਰ, 10 ਵਾਰ ਜਦੋਂ ਹਰ ਕੋਸ਼ਿਸ਼ ਹਾਰ ਵਿੱਚ ਬਦਲ ਜਾਂਦੀ ਹੈ ਤਾਂ ਅੰਦਰੋਂ ਇੱਕ ਆਵਾਜ਼ ਉੱਠਦੀ ਹੈ ਕਿ ਹੁਣ ਵੀ ਆਪਣੇ ਆਪ ਤੇ ਭਰੋਸਾ ਕੀਤਾ ਜਾ ਸਕਦਾ ਹੈ। ਇਨਸਾਨ ਅਕਸਰ ਸੋਚਦਾ ਹੈ ਕਿ ਸ਼ਾਇਦ ਮੇਰੀ ਕਿਸਮਤ ਮੇਰੇ ਨਾਲ ਨਹੀਂ, ਸ਼ਾਇਦ ਕੋਈ ਚਮਤਕਾਰ ਹੀ ਮੇਰਾ ਰਾਹ ਬਦਲੇਗਾ। ਪਰ ਸੱਚਾਈ ਇਹ ਹੈ, ਚਮਤਕਾਰ ਕਿਤੇ ਬਾਹਰ ਨਹੀਂ, ਉਹ ਤਾਂ ਸਾਡੇ ਅੰਦਰ ਹੀ ਲੁਕਿਆ ਹੁੰਦਾ ਹੈ। ਮਹਾਤਮਾ ਬੁੱਧ ਕਹਿੰਦੇ ਸਨ, ਜਿਹੜਾ ਆਪਣੇ ਮਨ ਵਿੱਚ ਚਾਨਣ ਕਰ ਲੈਂਦਾ ਹੈ ਉਸ ਨੂੰ ਬਾਹਰਲੇ ਹਨੇਰੇ ਤੋਂ ਕਦੇ ਵੀ ਡਰ ਨਹੀਂ ਲੱਗਦਾ। ਪਰ ਜਿਹੜਾ ਮਨੁੱਖ ਸ਼ੁਰੂਆਤ ਵਿੱਚ ਹੀ ਆਪਣੇ ਆਪ ਤੋਂ ਭਰੋਸਾ ਖਤਮ ਕਰ ਲੈਂਦਾ ਹੈ, ਉਹ ਹਰ ਕਦਮ ਤੇ ਤਕਲੀਫਾਂ ਵਿੱਚ ਫਸਿਆ ਹੀ ਰਹਿੰਦਾ ਹੈ। ਇਸੇ ਲਈ ਮਹਾਤਮਾ ਬੁੱਧ ਨੇ ਤਿੰਨ ਐਸੇ ਸਿਧਾਂਤ ਦੱਸੇ ਜਿਹੜੇ ਇਨਸਾਨ ਨੂੰ ਨਾ ਸਿਰਫ ਆਪਣੇ ਆਪ ਤੇ ਯਕੀਨ ਕਰਨਾ ਸਿਖਾਉਂਦੇ ਸਨ, ਸਗੋਂ ਉਸ ਦੀ ਜ਼ਿੰਦਗੀ ਨੂੰ ਇੱਕ ਨਵੀਂ ਦਿਸ਼ਾ ਵੀ ਦੇ ਦਿੰਦੇ ਹਨ। ਤਾਂ ਆਓ ਅੱਜ ਦੀ ਇਸ ਕਹਾਣੀ ਦੀ ਸ਼ੁਰੂਆਤ ਕਰੀਏ। ਅਤੇ ਹਾਂ, ਜੇ ਤੁਸੀਂ ਪਹਿਲੀ ਵਾਰ Punjabi Rooh ਚੈਨਲ ਨੂੰ ਸੁਣ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ, ਕਿਉਂਕਿ ਇੱਥੇ ਹਰ ਕਹਾਣੀ ਤੁਹਾਡੇ ਅੰਦਰ ਇੱਕ ਨਵਾਂ ਵਿਸ਼ਵਾਸ ਜਗਾਉਣ ਲਈ ਬਣਾਈ ਜਾਂਦੀ ਹੈ। ਸੋ ਸ਼ੁਰੂ ਕਰੀਏ। ਇੱਕ ਛੋਟੇ ਜਿਹੇ ਪਿੰਡ ਦਾ ਕਿਸਾਨ ਆਪਣੇ ਬੇਟੇ ਨੂੰ ਨਾਲ ਲੈ ਕੇ ਮਹਾਤਮਾ ਬੁੱਧ ਦੇ ਦਰ ਤੇ ਆਇਆ। ਦੋਵਾਂ ਦੇ ਚਿਹਰਿਆਂ ਤੇ ਥਕਾਵਟ ਸੀ, ਅੱਖਾਂ ਵਿੱਚ ਹਾਰ ਦਾ ਬੋਝ ਤੇ ਬੁੱਲ੍ਹਾਂ ਤੇ ਡੂੰਘੀ ਚੁੱਪ ਸੀ। ਉਹ ਚੁੱਪਚਾਪ ਜ਼ਮੀਨ ਵੱਲ ਤੱਕਦੇ ਰਹੇ, ਪਰ ਉਹਨਾਂ ਦੀ ਚੁੱਪ ਬਹੁਤ ਕੁਝ ਕਹਿ ਰਹੀ ਸੀ। ਮਹਾਤਮਾ ਬੁੱਧ ਨੇ ਜਦੋਂ ਉਹਨਾਂ ਦੇ ਚਿਹਰੇ ਵੇਖੇ ਤਾਂ ਬਿਨਾਂ ਕੁਝ ਪੁੱਛੇ ਹੀ ਸਭ ਕੁਝ ਸਮਝ ਗਏ। ਜਦੋਂ ਬੁੱਧ ਨੇ ਪਿਆਰ ਨਾਲ ਪੁੱਛਿਆ, ਬੇਟਾ ਕੀ ਗੱਲ ਹੈ? ਤਾਂ ਕਿਸਾਨ ਦਾ ਪੁੱਤਰ ਆਪਣਾ ਦੁੱਖ ਰੋਕ ਨਾ ਸਕਿਆ। ਉਹ ਹੌਲੀ ਆਵਾਜ਼ ਵਿੱਚ ਬੋਲਿਆ, ਮਹਾਤਮਾ ਜੀ, ਪਿਛਲੇ 5 ਸਾਲਾਂ ਤੋਂ ਮੈਂ ਆਪਣੇ ਪਿਤਾ ਜੀ ਨਾਲ ਖੇਤਾਂ ਵਿੱਚ ਮਿਹਨਤ ਕਰ ਰਿਹਾ ਹਾਂ। ਹਰ ਵਾਰੀ ਸੋਚਦਾ ਹਾਂ ਕਿ ਇਸ ਵਾਰ ਮਿਹਨਤ ਰੰਗ ਲਿਆਵੇਗੀ, ਪਰ ਹਰ ਵਾਰ ਕਿਸਮਤ ਮੂੰਹ ਮੋੜ ਲੈਂਦੀ ਹੈ। ਜੋ ਬੀਜ ਬੋਏ, ਪਾਣੀ ਦੀ ਲੋੜ ਸੀ, ਸੋਕਾ ਪੈ ਗਿਆ। ਜਦੋਂ ਫਸਲ ਤਿਆਰ ਹੋਈ, ਹੜ੍ਹ ਆ ਗਿਆ ਤੇ ਜਦੋਂ ਸਭ ਕੁਝ ਠੀਕ ਜਿਹਾ ਲੱਗਣ ਲੱਗਾ ਤਾਂ ਕੀੜਿਆਂ ਨੇ ਸਾਰੀ ਫਸਲ ਖਾ ਲਈ। ਹਰ ਕੋਸ਼ਿਸ਼ ਮਿੱਟੀ ਵਿੱਚ ਮਿਲ ਗਈ। ਮਹਾਤਮਾ ਜੀ, ਲੋਕ ਕਹਿੰਦੇ ਨੇ ਸਮਾਂ ਖਰਾਬ ਹੈ, ਕੁਝ ਕਹਿੰਦੇ ਨੇ ਕੋਸ਼ਿਸ਼ ਕਰਦੇ ਰਹੋ, ਪਰ ਦੱਸੋ ਕਿੰਨੀ ਵਾਰ ਕਰੀਏ? ਜਦੋਂ ਮਾਂ ਨੂੰ ਹਰ ਰੋਜ਼ ਚਿੰਤਾਵਾਂ ਵਿੱਚ ਡੁੱਬਿਆਂ ਦੇਖਦਾ ਹਾਂ ਤਾਂ ਰਾਤ ਨੀਂਦ ਨਹੀਂ ਆਉਂਦੀ। ਲੱਗਦਾ ਹੈ ਕਿਸਮਤ ਨੇ ਸਾਨੂੰ ਕਦੇ ਵੀ ਖੁਸ਼ ਹੋਣ ਦਾ ਹੱਕ ਹੀ ਨਹੀਂ ਦਿੱਤਾ। ਕੀ ਅਸੀਂ ਇਸੇ ਤਰ੍ਹਾਂ ਦੁਖੀ ਰਹਿਣ ਲਈ ਹੀ ਪੈਦਾ ਹੋਏ ਹਾਂ? ਨੌਜਵਾਨ ਦੀ ਗੱਲ ਸੁਣ ਕੇ ਮਹਾਤਮਾ ਬੁੱਧ ਕੁਝ ਸਮਾਂ ਚੁੱਪ ਬੈਠੇ ਰਹੇ। ਉਹਨਾਂ ਦੀਆਂ ਅੱਖਾਂ ਵਿੱਚ ਡੂੰਘੀ ਦਇਆ ਸੀ, ਜਿਵੇਂ ਉਹ ਉਸ ਦੇ ਮਨ ਦਾ ਦਰਦ ਪੜ੍ਹ ਰਹੇ ਹੋਣ। ਕੁਝ ਸਮੇਂ ਬਾਅਦ ਬੁੱਧ ਨੇ ਹੌਲੀ ਆਵਾਜ਼ ਵਿੱਚ ਕਿਹਾ, ਬੇਟਾ, ਜੀਵਨ ਵਿੱਚ ਦੁੱਖ ਦੇ 8 ਕਾਰਨ ਹੁੰਦੇ ਹਨ। ਜਨਮ ਦਾ ਦੁੱਖ, ਬੁਢਾਪੇ ਦਾ ਦੁੱਖ, ਬਿਮਾਰੀ ਦਾ ਦੁੱਖ, ਮੌਤ ਦਾ ਦੁੱਖ। ਇਸੇ ਤਰ੍ਹਾਂ ਕੋਈ ਮਾੜੀ ਚੀਜ਼ ਹੋ ਜਾਵੇ ਤਾਂ ਉਸ ਦਾ ਦੁੱਖ, ਕੋਈ ਚੰਗੀ ਚੀਜ਼ ਚਲੀ ਜਾਵੇ ਤਾਂ ਉਸ ਦਾ ਦੁੱਖ, ਚਾਹੀ ਹੋਈ ਚੀਜ਼ ਨਾ ਮਿਲੇ ਤਾਂ ਉਸ ਦਾ ਦੁੱਖ ਅਤੇ ਮਨ ਦੇ 5 ਬੋਝਾਂ ਦੇ ਕਾਰਨ ਵੀ ਦੁੱਖ ਹੁੰਦਾ ਹੈ। ਮਹਾਤਮਾ ਨੇ ਕਿਹਾ, ਇਹ 8 ਦੁੱਖਾਂ ਤੋਂ ਬਚਣ ਦੀ ਕੋਈ ਦਵਾਈ ਨਹੀਂ। ਚਾਹੇ ਕੋਈ ਰਾਜਾ ਹੋਵੇ ਜਾਂ ਗਰੀਬ, ਹਰ ਇਨਸਾਨ ਨੂੰ ਇਹਨਾਂ ਵਿੱਚੋਂ ਲੰਘਣਾ ਹੀ ਪੈਂਦਾ ਹੈ। ਪਰ ਸਭ ਤੋਂ ਭਾਰੀ ਦੁੱਖ ਉਹ ਹੈ ਜਦੋਂ ਇਨਸਾਨ ਸੋਚਦਾ ਹੈ ਕਿ ਮੇਰੇ ਜੀਵਨ ਵਿੱਚ ਕੋਈ ਦੁੱਖ ਨਹੀਂ ਆਉਣਾ ਚਾਹੀਦਾ, ਮੈਨੂੰ ਕਦੇ ਤਕਲੀਫ ਨਹੀਂ ਹੋਣੀ ਚਾਹੀਦੀ। ਇਹ ਗਲਤ ਉਮੀਦ ਹੈ। ਇਹੀ ਇਨਸਾਨ ਨੂੰ ਸਭ ਤੋਂ ਵੱਧ ਥਕਾ ਦਿੰਦੀ ਹੈ। ਇਸੇ ਕਰਕੇ ਮਨੁੱਖ ਆਪਣੇ ਆਪ ਉੱਤੇ ਭਰੋਸਾ ਖਤਮ ਕਰ ਲੈਂਦਾ ਹੈ। ਮਹਾਤਮਾ ਜੀ, ਮੈਨੂੰ ਤੁਹਾਡੀ ਗੱਲ ਸਮਝ ਤਾਂ ਆ ਰਹੀ ਹੈ। ਮੈਂ ਮੰਨਦਾ ਹਾਂ ਕਿ ਦੁੱਖ ਜੀਵਨ ਦਾ ਹਿੱਸਾ ਹਨ, ਪਰ ਹੁਣ ਮੈਂ ਇਹ ਜਾਣਨਾ ਚਾਹੁੰਦਾ ਹਾਂ ਕਿ ਮੈਂ ਇਸ ਦੁੱਖ ਨੂੰ ਪਾਰ ਕਿਵੇਂ ਕਰਾਂ ਅਤੇ ਆਪਣੀਆਂ ਜ਼ਰੂਰਤਾਂ ਲਈ ਧਨ ਕਿਵੇਂ ਕਮਾਈਏ। ਬੁੱਧ ਨੇ ਸ਼ਾਂਤੀ ਨਾਲ ਮੁਸਕਰਾ ਕੇ ਕਿਹਾ, ਬੇਟਾ, ਕੱਲ੍ਹ ਤੂੰ ਇਕੱਲਾ ਮੇਰੇ ਕੋਲ ਆਵੀਂ, ਤੈਨੂੰ ਤੇਰਾ ਜਵਾਬ ਮਿਲੇਗਾ। ਅਗਲੇ ਦਿਨ ਸਵੇਰੇ ਲੜਕਾ ਇਕੱਲਾ ਆ ਗਿਆ, ਪਰ ਅੱਜ ਮਹਾਤਮਾ ਬੁੱਧ ਕਿਤੇ ਵੀ ਨਜ਼ਰ ਨਹੀਂ ਆ ਰਹੇ ਸਨ। ਉਸ ਨੇ ਆਸ-ਪਾਸ ਲੋਕਾਂ ਤੋਂ ਪੁੱਛਿਆ ਤਾਂ ਉਹਨਾਂ ਕਿਹਾ, ਅੱਜ ਮਹਾਤਮਾ ਜੀ ਆਪਣੀ ਕੁਟੀਆ ਤੋਂ ਬਾਹਰ ਨਹੀਂ ਆਏ। ਲੜਕਾ ਉਡੀਕ ਕਰਦਾ ਰਿਹਾ। 1 ਘੰਟਾ, 2 ਘੰਟੇ, ਫਿਰ 3 ਘੰਟੇ। ਸੂਰਜ ਚੜ੍ਹਿਆ ਤੇ ਢਲਣ ਲੱਗਾ, ਪਰ ਬੁੱਧ ਅਜੇ ਵੀ ਬਾਹਰ ਨਹੀਂ ਆਏ। ਉਸ ਦੇ ਮਨ ਵਿੱਚ ਬੇਚੈਨੀ ਵੱਧਦੀ ਗਈ, ਪਰ ਨਾਲ ਹੀ ਇੱਕ ਅਜੀਬ ਸੰਕੋਚ ਵੀ ਸੀ।
ਆਖਿਰਕਾਰ ਜਦੋਂ ਸੂਰਜ ਢਲਣ ਲੱਗਾ ਤੇ ਸਾਰਾ ਆਸ਼ਰਮ ਖਾਮੋਸ਼ ਹੋ ਗਿਆ। ਲੜਕੇ ਨੇ ਹੌਲੀ-ਹੌਲੀ ਮਹਾਤਮਾ ਬੁੱਧ ਦੀ ਕੁਟੀਆ ਦੇ ਦਰਵਾਜ਼ੇ ਤੇ ਦਸਤਕ ਦਿੱਤੀ। ਪਹਿਲਾਂ ਹੌਲੀ ਨਾਲ, ਫਿਰ ਥੋੜ੍ਹਾ ਜ਼ੋਰ ਨਾਲ ਕਹਿਣ ਲੱਗਾ, ਮਹਾਤਮਾ ਜੀ, ਮੈਂ ਤੁਹਾਨੂੰ ਮਿਲਣ ਆਇਆ ਹਾਂ। ਪਰ ਅੰਦਰੋਂ ਫਿਰ ਵੀ ਕੋਈ ਜਵਾਬ ਨਹੀਂ ਆਇਆ, ਸਿਰਫ ਚੁੱਪ, ਡੂੰਘੀ ਚੁੱਪ ਸੀ। ਆਸ-ਪਾਸ ਖੜ੍ਹੇ ਲੋਕ ਕਹਿਣ ਲੱਗੇ, ਉਹ ਤਾਂ ਅੰਦਰ ਹੀ ਨੇ, ਪਰ ਅੱਜ ਕਿਸੇ ਨਾਲ ਮਿਲਣਾ ਨਹੀਂ ਚਾਹੁੰਦੇ। ਸ਼ਾਇਦ ਤੇਰੇ ਕਾਰਨ ਹੀ ਅੱਜ ਉਹ ਕਿਸੇ ਨਾਲ ਨਹੀਂ ਮਿਲ ਰਹੇ। ਕੁਝ ਨੇ ਤਾਂ ਇਹ ਵੀ ਕਿਹਾ, ਇਸ ਲੜਕੇ ਨੂੰ ਇੱਥੋਂ ਚਲੇ ਜਾਣਾ ਚਾਹੀਦਾ ਹੈ। ਪਰ ਉਹ ਨਹੀਂ ਗਿਆ। ਉਹ ਚੁੱਪਚਾਪ ਉਡੀਕ ਕਰਦਾ ਰਿਹਾ। ਸਮਾਂ ਬੀਤਦਾ ਗਿਆ, ਸੂਰਜ ਡੁੱਬ ਗਿਆ। ਇੱਕ ਇੱਕ ਕਰਕੇ ਸਾਰੇ ਜਾਣੇ ਚਲੇ ਗਏ। ਹੁਣ ਆਸ਼ਰਮ 'ਚ ਸਿਰਫ ਹਨੇਰਾ ਸੀ ਅਤੇ ਉਹ ਇਕੱਲਾ ਦਰਵਾਜ਼ੇ ਕੋਲ ਬੈਠਾ ਹੋਇਆ। ਅੱਜ ਉਸ ਨੂੰ ਜਵਾਬ ਦੀ ਉਮੀਦ ਸੀ, ਪਰ ਹੁਣ ਹਿੰਮਤ ਟੁੱਟ ਰਹੀ ਸੀ। ਅੱਖਾਂ 'ਚ ਹੰਝੂ ਸਨ, ਮਨ ਭਾਰੀ ਹੋ ਗਿਆ। ਅਚਾਨਕ ਉਸ ਦੀ ਨਜ਼ਰ ਦਰਵਾਜ਼ੇ ਦੇ ਹੇਠਾਂ ਪਈ। ਉੱਥੇ ਇੱਕ ਛੋਟੀ ਜਿਹੀ ਚਿਟਕਣੀ ਸੀ। ਕੰਬਦੇ ਹੋਏ ਹੱਥਾਂ ਨਾਲ ਉਸ ਨੇ ਉਹ ਚਿਟਕਣੀ ਖੋਲ੍ਹੀ ਤੇ ਹੌਲੀ ਜਿਹਾ ਧੱਕਾ ਮਾਰਿਆ। ਅਗਲੇ ਹੀ ਪਲ ਦਰਵਾਜ਼ਾ ਆਸਾਨੀ ਨਾਲ ਖੁੱਲ੍ਹ ਗਿਆ। ਅੰਦਰ ਮਹਾਤਮਾ ਬੁੱਧ ਖੜ੍ਹੇ ਮੁਸਕਰਾ ਰਹੇ ਸਨ। ਬੁੱਧ ਨੇ ਕਿਹਾ, ਜੇ ਅੱਜ ਤੂੰ ਬਿਨਾਂ ਮਿਲੇ ਚਲੇ ਜਾਂਦਾ ਤਾਂ ਇਹ ਸੱਚ ਤੇਰੇ ਤੋਂ ਲੁਕਿਆ ਰਹਿੰਦਾ। ਇਹੀ ਦੁੱਖਾਂ ਨੂੰ ਪਾਰ ਕਰਨ ਦਾ ਰਾਜ ਹੈ ਬੇਟਾ। ਤੈਨੂੰ ਸਾਰਾ ਦਿਨ ਇਹ ਲੱਗਦਾ ਰਿਹਾ ਕਿ ਦਰਵਾਜ਼ਾ ਅੰਦਰੋਂ ਬੰਦ ਹੈ ਤੇ ਤੂੰ ਸਿਰਫ ਉਡੀਕ ਕਰ ਸਕਦਾ ਹੈ, ਪਰ ਸੱਚ ਇਹ ਹੈ, ਦਰਵਾਜ਼ਾ ਕਦੇ ਬੰਦ ਹੀ ਨਹੀਂ ਸੀ। ਜੀਵਨ ਦੇ ਦੁੱਖ ਵੀ ਅਜਿਹੇ ਹੀ ਹੁੰਦੇ ਨੇ। ਸਾਨੂੰ ਲੱਗਦਾ ਹੈ ਕਿ ਸਾਨੂੰ ਰੋਕਣ ਵਾਲੀ ਤਾਕਤ ਬਾਹਰਲੀ ਹੈ, ਸਮਾਜ, ਹਾਲਾਤ ਤੇ ਕਿਸਮਤ। ਪਰ ਸੱਚ ਇਹ ਹੈ, ਰੁਕਾਵਟਾਂ ਸਿਰਫ ਭਰਮ ਦੀਆਂ ਹੁੰਦੀਆਂ ਨੇ। ਸਾਡੇ ਮਨ ਦਾ ਡਰ, ਸਾਡੀ ਅਣਜਾਣੀ ਕਮਜ਼ੋਰੀ। ਉਹ ਦਿਖਣ ਵਿੱਚ ਡਰਾਉਣੀਆਂ ਲੱਗਦੀਆਂ ਨੇ, ਪਰ ਜਿਵੇਂ ਹੀ ਹਿੰਮਤ ਨਾਲ ਚਿਟਕਣੀ ਖੋਲ੍ਹੀਏ, ਦਰਵਾਜ਼ਾ ਖੁੱਲ੍ਹ ਜਾਂਦਾ ਹੈ ਅਤੇ ਸੱਚ ਸਾਹਮਣੇ ਆ ਜਾਂਦਾ ਹੈ। ਪਰ ਜਦੋਂ ਤੁਸੀਂ ਆਪਣੇ ਆਪ 'ਤੇ ਵਿਸ਼ਵਾਸ ਕਰਦੇ ਹੋ ਅਤੇ ਹਿੰਮਤ ਨਾਲ ਕੋਸ਼ਿਸ਼ ਕਰਦੇ ਹੋ, ਤਾਂ ਉਹ ਰੁਕਾਵਟਾਂ ਜੋ ਪਹਿਲਾਂ ਪਹਾੜ ਲੱਗਦੀਆਂ ਸਨ, ਉਹ ਚਿਟਕਣੀ ਵਾਂਗ ਹੀ ਆਸਾਨ ਬਣ ਜਾਂਦੀਆਂ ਨੇ। ਹਮੇਸ਼ਾ ਯਾਦ ਰੱਖੋ, ਤੁਸੀਂ ਆਪਣੀਆਂ ਮੁਸ਼ਕਲਾਂ ਨਾਲੋਂ ਵੱਧ ਤਾਕਤਵਰ ਹੋ। ਜੋ ਹੱਲ ਤੁਸੀਂ ਲੱਭ ਰਹੇ ਹੋ, ਉਹ ਤੁਹਾਡੇ ਅੰਦਰ ਹੀ ਹਨ। ਇਹ ਗੱਲ ਸੁਣ ਕੇ ਲੜਕੇ ਦੀਆਂ ਅੱਖਾਂ 'ਚ ਇੱਕ ਨਵੀਂ ਚਮਕ ਆ ਗਈ। ਉਸ ਦੇ ਅੰਦਰ ਇੱਕ ਦੀਵਾ ਜਗਮਗਾ ਉੱਠਿਆ।
ਮਹਾਤਮਾ ਬੁੱਧ ਨੇ ਕਿਹਾ, ਯਾਦ ਰੱਖੋ, ਵਿਸ਼ਵਾਸ ਤੇ ਗਿਆਨ ਦੀ ਤਾਕਤ ਸਾਡੇ ਅੰਦਰ ਹੀ ਵਸਦੀ ਹੈ। ਇਹੀ ਤਾਕਤ ਸਾਨੂੰ ਜੀਵਨ ਦੇ ਤਿੰਨ ਤਰ੍ਹਾਂ ਦੇ ਦੁੱਖਾਂ ਤੋਂ ਪਾਰ ਲੈ ਜਾਂਦੀ ਹੈ। ਕਦੀ ਵੀ ਆਪਣੇ ਆਪ ਤੇ ਵਿਸ਼ਵਾਸ ਕਰਨਾ ਨਾ ਭੁੱਲੋ। ਜੀਵਨ ਦੀ ਸਭ ਤੋਂ ਵੱਡੀ ਹਾਰ ਇਹ ਨਹੀਂ ਕਿ ਤੁਸੀਂ ਡਿੱਗ ਗਏ, ਸਗੋਂ ਇਹ ਹੈ ਕਿ ਤੁਸੀਂ ਆਪਣੇ ਆਪ ਉੱਤੇ ਭਰੋਸਾ ਗਵਾ ਬੈਠੇ। ਜਿਸ ਮਨ ਵਿੱਚ ਡਰ ਵਸਦਾ ਹੈ, ਉਹ ਨਾ ਆਪਣੇ ਉੱਤੇ ਯਕੀਨ ਕਰ ਸਕਦਾ ਤੇ ਨਾ ਹੀ ਅਸਲੀ ਆਜ਼ਾਦੀ ਦਾ ਅਹਿਸਾਸ ਕਰ ਸਕਦਾ ਹੈ। ਇਸ ਲਈ ਜੇ ਤੂੰ ਮੁਸ਼ਕਲਾਂ ਤੋਂ ਬਾਹਰ ਨਿਕਲਣਾ ਹੈ ਤਾਂ ਸਭ ਤੋਂ ਪਹਿਲਾਂ ਡਰ ਦੀ ਪ੍ਰਕਿਰਿਆ ਨੂੰ ਪਾਰ ਕਰਨਾ ਪਵੇਗਾ। ਪਰ ਡਰ ਮਿਟਾਉਣ ਲਈ ਪਹਿਲਾਂ ਇਹ ਸਮਝਣਾ ਬੜਾ ਜ਼ਰੂਰੀ ਕਿ ਇਹ ਡਰ ਆਉਂਦਾ ਕਿੱਥੋਂ ਹੈ। ਮਹਾਤਮਾ ਜੀ ਦੱਸ ਰਹੇ ਨੇ, ਇਹ ਡਰ ਕਿਸੇ ਬਾਹਰੀ ਤਾਕਤ ਤੋਂ ਨਹੀਂ, ਸਗੋਂ ਉਸ ਬੋਝ ਤੋਂ ਬਣਦਾ ਹੈ ਜੋ ਅਸੀਂ ਦੁਨੀਆ ਤੋਂ ਇਕੱਠਾ ਕਰ ਲੈਂਦੇ ਹਾਂ। ਸਾਡੀ ਹਾਲਤ ਬਿਲਕੁਲ ਉਸ ਬਾਜ ਵਾਂਗ ਹੈ ਜਿਸ ਨੂੰ ਮੁਰਗੀਆਂ ਦੇ ਵਿੱਚ ਪਾਲਿਆ ਗਿਆ ਸੀ ਅਤੇ ਉਸ ਨੇ ਆਪਣੇ ਆਪ ਨੂੰ ਮੁਰਗੀ ਮੰਨ ਲਿਆ। ਬਚਪਨ ਵਿੱਚ ਤੁਸੀਂ ਨਿਡਰ ਸੀ, ਨਾ ਤੁਹਾਨੂੰ ਡਰ ਦਾ ਪਤਾ ਸੀ ਨਾ ਸੰਕੋਚ ਦਾ। ਤੁਸੀਂ ਹਰ ਚੀਜ਼ ਅਜਮਾਉਂਦੇ, ਹਰ ਪਲ ਖੁਸ਼ ਰਹਿੰਦੇ, ਪਰ ਜਿਵੇਂ-ਜਿਵੇਂ ਉਮਰ ਵੱਧਦੀ ਗਈ ਤੁਸੀਂ ਹਰ ਚੀਜ਼ ਵਿੱਚ ਚੰਗਾ ਤੇ ਮਾੜਾ ਤੋਲਣਾ ਸਿੱਖ ਲਿਆ। ਸਮਾਜ ਦੀਆਂ ਗੱਲਾਂ, ਲੋਕਾਂ ਦੀਆਂ ਸਲਾਹਾਂ ਤੁਸੀਂ ਬਿਨਾਂ ਸੋਚੇ ਆਪਣੇ ਮਨ ਵਿੱਚ ਬਿਠਾਉਣ ਲੱਗ ਪਏ। ਕਿਸੇ ਨੇ ਕਿਹਾ ਜੀਵਨ ਵਿੱਚ ਕੁਝ ਚੰਗਾ ਕਰਨਾ ਬਹੁਤ ਔਖਾ ਹੈ। ਦੂਜੇ ਨੇ ਕਿਹਾ ਚੰਗੇ ਲੋਕ ਹੁੰਦੇ ਹੀ ਨਹੀਂ। ਤੀਸਰੇ ਨੇ ਕਿਹਾ ਕੱਲ੍ਹ ਦਾ ਕੀ ਭਰੋਸਾ। ਇਹ ਸਾਰੀਆਂ ਗੱਲਾਂ ਹੌਲੀ-ਹੌਲੀ ਤੁਹਾਡੇ ਅੰਦਰਲੇ ਮਨ ਦਾ ਹਿੱਸਾ ਬਣਦੀਆਂ ਗਈਆਂ। ਭੀੜ ਦਾ ਡਰ, ਸਮਾਜ ਦੀ ਸੋਚ, ਹੋਰਾਂ ਦੀਆਂ ਉਮੀਦਾਂ, ਇਹ ਸਭ ਤੁਹਾਡੇ ਅਚੇਤਨ ਮਨ 'ਚ ਘਰ ਕਰ ਗਈਆਂ ਅਤੇ ਇਸੇ ਨਾਲ ਹੀ ਮਨੁੱਖ ਦੇ ਅੰਦਰ ਡਰ ਨੇ ਜਨਮ ਲਿਆ, ਜੋ ਡਰ ਤੁਹਾਡੀ ਅਸਲੀ ਉਡਾਣ ਨੂੰ ਰੋਕਦਾ ਹੈ। ਮਹਾਤਮਾ ਨੇ ਕਿਹਾ, ਤੁਸੀਂ ਮੁਰਗੀਆਂ ਦੇ ਨਾਲ ਦਾਣੇ ਚੁਗਣ ਲਈ ਨਹੀਂ ਜੰਮੇ, ਤੁਸੀਂ ਤਾਂ ਉਡਾਣ ਲਈ ਪੈਦਾ ਹੋਏ ਹੋ। ਇਸ ਲਈ ਕਿਸੇ ਹੋਰ ਤੋਂ ਉਮੀਦ ਨਾ ਰੱਖੋ, ਆਪਣੇ ਬਲਬੂਤੇ ਉੱਤੇ ਜੀਣਾ ਸਿੱਖੋ। ਆਪਣੇ ਦਮ ਤੇ ਜੀਵਨ ਜਿਉਣ ਲਈ ਤਿੰਨ ਸਿਧਾਂਤ ਹਨ। ਜੇ ਇਹ ਸਮਝ ਲਏ ਤਾਂ ਡਰ, ਦੁੱਖ ਤੇ ਨਿਰਾਸ਼ਾ ਸਭ ਖਤਮ ਹੋ ਜਾਂਦੇ ਹਨ। ਪਹਿਲਾ ਸਿਧਾਂਤ, ਮਨ ਦੀ ਸ਼ਾਂਤੀ ਆਪ ਬਣਾਓ। ਜਿਵੇਂ ਕਮਲ ਦਾ ਫੁੱਲ ਚਿੱਕੜ ਵਿੱਚ ਖੁਦ ਖਿੜਦਾ ਹੈ, ਉਸੇ ਤਰ੍ਹਾਂ ਮਨੁੱਖ ਨੂੰ ਆਪਣੇ ਮਨ ਦੇ ਡਰ ਤੇ ਉਲਝਣ ਆਪ ਹੀ ਮਿਟਾਉਣੇ ਪੈਂਦੇ ਹਨ। ਕੋਈ ਸਾਨੂੰ ਸਿਰਫ ਰਾਹ ਦਿਖਾ ਸਕਦਾ ਹੈ, ਪਰ ਚੱਲਣਾ ਸਾਨੂੰ ਆਪ ਹੀ ਪਵੇਗਾ।
ਨਾ ਕੋਈ ਕਹਾਣੀ, ਨਾ ਕੋਈ ਚਿੱਤਰ ਸਾਡੇ ਡਰ ਨੂੰ ਮਿਟਾ ਸਕਦੇ ਹਨ। ਸਾਨੂੰ ਖੁਦ ਸ਼ਾਂਤ ਬੈਠ ਕੇ ਆਪਣੇ ਮਨ ਨੂੰ ਸਮਝਾਉਣਾ ਪਵੇਗਾ, ਉਸ ਦੀਆਂ ਪ੍ਰਤੀਕਿਰਿਆਵਾਂ ਨੂੰ ਦੇਖਣਾ ਪਵੇਗਾ, ਤਾਂ ਹੀ ਅੰਦਰੋਂ ਸ਼ਾਂਤੀ ਜਨਮ ਲਵੇਗੀ। ਦੂਜਾ ਸਿਧਾਂਤ, ਇਕਾਂਤ ਚੁਣੋ। ਜਦੋਂ ਤੱਕ ਤੁਸੀਂ ਭੀੜ ਵਿੱਚ ਰਹੋਗੇ, ਤਦ ਤੱਕ ਅਣਜਾਣੇ ਵਿੱਚ ਹੋਰਾਂ ਦੇ ਡਰ ਤੇ ਪੁਰਾਣੀਆਂ ਸੋਚਾਂ ਨੂੰ ਆਪਣੇ ਅੰਦਰ ਸਮੇਟਦੇ ਰਹੋਗੇ। ਇਸ ਲਈ ਕਦੇ-ਕਦੇ ਦੁਨੀਆ ਦੇ ਸ਼ੋਰ ਤੋਂ ਦੂਰ ਚਲੇ ਜਾਓ, ਆਪਣੇ ਆਪ ਨਾਲ ਬੈਠੋ, ਹਰ ਰੋਜ਼ ਕੁਝ ਸਮਾਂ ਖੁਦ ਨਾਲ ਗੱਲ ਕਰੋ। ਇਹੀ ਸਮਾਂ ਤੁਹਾਨੂੰ ਆਪਣੇ ਜੀਵਨ ਦਾ ਅਸਲ ਮਕਸਦ ਦਿਖਾਏਗਾ। ਇੱਥੇ ਹੀ ਮਨ ਸ਼ਾਂਤ ਹੁੰਦਾ ਹੈ ਅਤੇ ਸੱਚੀ ਦਿਸ਼ਾ ਮਿਲਦੀ ਹੈ। ਤੀਜਾ ਸਿਧਾਂਤ, ਉਦੇਸ਼ ਨਾਲ ਜਿਉਣਾ ਸਿੱਖੋ। ਮਹਾਤਮਾ ਬੁੱਧ ਕਹਿੰਦੇ ਨੇ, ਜਿਨ੍ਹਾਂ ਲੋਕਾਂ ਦੇ ਕੋਲ ਉਦੇਸ਼ ਹੁੰਦਾ, ਉਹੀ ਸੱਚਮੁੱਚ ਜਿੰਦਾ ਹਨ। ਇਨਸਾਨ ਦਾ ਪਹਿਲਾ ਕੰਮ ਇਹ ਹੈ ਕਿ ਉਹ ਆਪਣੇ ਜੀਵਨ ਦਾ ਉਦੇਸ਼ ਲੱਭੇ ਅਤੇ ਜਦੋਂ ਉਹ ਮਿਲ ਜਾਵੇ ਤਾਂ ਪੂਰੇ ਸਮਰਪਣ ਨਾਲ ਉਸ 'ਤੇ ਜੁਟ ਜਾਓ। ਜਿਵੇਂ ਪਰਬਤ ਦੀ ਯਾਤਰਾ ਕਰਨ ਵਾਲਾ ਯਾਤਰੀ ਹਮੇਸ਼ਾ ਚੋਟੀ ਵੱਲ ਦੇਖਦਾ ਹੈ ਤੇ ਸਹੀ ਰਾਹ ਦੀ ਚੋਣ ਕਰਦਾ ਰਹਿੰਦਾ ਹੈ, ਉਸੇ ਤਰ੍ਹਾਂ ਸਪਸ਼ਟ ਉਦੇਸ਼ ਹੀ ਇਨਸਾਨ ਨੂੰ ਉਸ ਦੇ ਰਾਹ 'ਤੇ ਬਣਾਈ ਰੱਖਦਾ ਹੈ। ਉਸ ਦਾ ਵਿਚਾਰ ਵੀ ਵਿਅਰਥ ਨਹੀਂ ਜਾਂਦਾ, ਉਸ ਦੀ ਊਰਜਾ ਵੀ ਵਿਅਰਥ ਨਹੀਂ ਹੁੰਦੀ। ਇਸੇ ਲਈ ਕਿਹਾ ਜਾਂਦਾ ਹੈ, ਮਹਾਨ ਉਦੇਸ਼ ਹੀ ਮਨੁੱਖ ਨੂੰ ਮਹਾਨ ਬਣਾਉਂਦਾ ਹੈ। ਜੇਕਰ ਕਦੇ ਤੁਹਾਨੂੰ ਲੱਗੇ ਕਿ ਜੀਵਨ ਦਾ ਉਦੇਸ਼ ਛੋਟਾ ਹੈ ਤਾਂ ਉਸ ਨਾਲ ਦਿਲ ਨਹੀਂ ਭਰਦਾ, ਤਾਂ ਉਸ ਨੂੰ ਪੂਰਾ ਕਰਕੇ ਅਗਲਾ ਵੱਡਾ ਟੀਚਾ ਚੁਣੋ। ਜਿਵੇਂ-ਜਿਵੇਂ ਤੁਸੀਂ ਅੱਗੇ ਵੱਧਦੇ ਜਾਓਗੇ, ਤੁਹਾਡੀ ਸਮਝ ਵਧੇਗੀ ਤੇ ਤੁਸੀਂ ਛੋਟੀਆਂ ਗੱਲਾਂ ਵਿੱਚ ਉਲਝਣਾ ਛੱਡ ਦਿਓਗੇ। ਬੁੱਧ ਨੇ ਕਿਹਾ, ਜੋ ਆਪਣੇ ਆਪ ਤੇ ਵਿਸ਼ਵਾਸ ਕਰਦਾ ਹੈ, ਉਹ ਆਪਣੇ ਮਨ ਦੀਆਂ ਪ੍ਰਤੀਕਿਰਿਆਵਾਂ ਨੂੰ ਆਪਣੇ ਉੱਤੇ ਹਾਵੀ ਨਹੀਂ ਹੋਣ ਦਿੰਦਾ। ਉਹ ਹਰ ਗਲਤੀ ਨੂੰ ਜਿੱਤ ਵਿੱਚ ਬਦਲਦਾ ਹੈ, ਹਰ ਹਾਰ ਤੋਂ ਸਿੱਖਿਆ ਲੈ ਕੇ ਲਗਾਤਾਰ ਯਤਨਸ਼ੀਲ ਰਹਿੰਦਾ ਹੈ। ਯਾਦ ਰੱਖੋ, ਤੁਹਾਡਾ ਇੱਕ ਪਲ ਦਾ ਯਤਨ ਵੀ ਕਦੇ ਵਿਅਰਥ ਨਹੀਂ ਜਾਵੇਗਾ। ਇਹੀ ਨਿਯਮ ਹੈ ਜੀਵਨ ਦਾ। ਇਸ ਲਈ ਨਤੀਜੇ ਦੀ ਚਿੰਤਾ ਛੱਡ ਦਿਓ, ਸਿਰਫ ਲਗਾਤਾਰ ਕੋਸ਼ਿਸ਼ ਕਰਦੇ ਰਹੋ। ਜਦੋਂ ਮਨ ਚੰਗੇ ਵਿਚਾਰਾਂ ਨਾਲ ਭਰਿਆ ਹੋਵੇ, ਡਰ ਤੇ ਪ੍ਰਤੀਕਿਰਿਆਵਾਂ ਤੋਂ ਮੁਕਤ ਹੋਵੇ, ਤਾਂ ਨਤੀਜੇ ਆਪਣੇ ਆਪ ਹੀ ਚੰਗੇ ਹੋਣਗੇ।
ਹਰ ਰੋਜ਼ ਕੁਝ ਸਮਾਂ ਇਕੱਲੇ ਬੈਠੋ, ਭੀੜ ਤੋਂ ਦੂਰ ਹੋ ਕੇ ਆਪਣੇ ਮਨ ਨੂੰ ਵੇਖੋ। ਜਦੋਂ ਤੁਸੀਂ ਇਕਾਂਤ ਵਿੱਚ ਆਪਣੇ ਟੀਚੇ ਤੇ ਉਦੇਸ਼ ਨੂੰ ਪਛਾਣ ਲਓਗੇ, ਤਾਂ ਤੁਹਾਡੀ ਊਰਜਾ ਇੱਕੋ ਦਿਸ਼ਾ ਵਿੱਚ ਵਗਣ ਲੱਗ ਪਵੇਗੀ। ਜੋ ਆਪਣੇ ਆਪ ਤੇ ਵਿਸ਼ਵਾਸ ਕਰਦਾ ਹੈ, ਉਹ ਕਦੇ ਰੁਕਦਾ ਨਹੀਂ। ਉਹ ਲਗਾਤਾਰ ਕੋਸ਼ਿਸ਼ ਕਰਦਾ ਹੈ, ਇੱਕ ਦਿਸ਼ਾ ਵਿੱਚ ਤੁਰਦਾ ਹੈ, ਅੰਦਰੋਂ ਤਾਕਤ ਤੇ ਸ਼ਾਂਤੀ ਨੂੰ ਜਗਾ ਲੈਂਦਾ ਹੈ ਅਤੇ ਆਖਿਰਕਾਰ ਇਸ ਜੀਵਨ ਵਿੱਚ ਸਫਲ ਹੋ ਕੇ ਰਹਿੰਦਾ ਹੈ। ਸੋ ਦੋਸਤੋ, ਮੈਨੂੰ ਉਮੀਦ ਹੈ ਕਿ ਮਹਾਤਮਾ ਬੁੱਧ ਦੀ ਇਸ ਕਹਾਣੀ ਤੋਂ ਤੁਸੀਂ ਵੀ ਕੁਝ ਅਜਿਹਾ ਸਿੱਖੋਗੇ ਜੋ ਤੁਹਾਡੀ ਜ਼ਿੰਦਗੀ ਬਦਲ ਸਕੇ। ਇਸੇ ਤਰ੍ਹਾਂ ਦੀਆਂ ਕਹਾਣੀਆਂ ਵਿਚਾਰਾਂ ਦੇ ਨਾਲ ਮੈਂ ਫਿਰ ਵਾਪਸ ਆਵਾਂਗਾ। ਜੁੜੇ ਰਹੋ Punjabi Rooh ਚੈਨਲ ਦੇ ਨਾਲ। ਬਹੁਤ ਬਹੁਤ ਸ਼ੁਕਰੀਆ।